ਸਾਡੀਆਂ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਰੋਲੀ ਜਾ ਰਹੀ ਹੈ, ਸਰੇਆਮ ਗੁੰਡਾਗਰਦੀ ਹੋ ਰਹੀ ਹੈ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਾਹੌਲ ਨੂੰ ਬਦਲਿਆ ਜਾਵੇ, ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਹੈ ਉਹ ਮਹਿਫੂਜ਼ ਹੋਵੇ, ਤਾਂ ਕਿ ਦਿਨ ਰਾਤ ਔਰਤਾਂ ਆਪਣੀ ਆਜ਼ਾਦੀ ਨਾਲ ਘੁੰਮ ਸਕਣ। ਇੱਕ ਪਾਸੇ ਆਪਾਂ ਕਹਿੰਦੇ ਹਾਂ ਵੀ ਦੇਸ਼ ਆਜ਼ਾਦ ਹੋ ਗਿਆ, ਦੂਸਰੇ ਪਾਸੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੇ ਉਹਨਾਂ ਦੀ ਜਿਹੜੀ ਇੱਜ਼ਤ ਨਾਲ ਖਿਲਵਾੜ ਕੀਤਾ ਜਾ ਰਿਹਾ। ਕੱਲ੍ਹ ਹੀ ਮਹਾਰਾਸ਼ਟਰ ਦੇ ਵਿੱਚ ਇੱਕ ਨਰਸਿੰਗ ਵਿਦਿਆਰਥੀ ਨਾਲ ਕੱਲ੍ਹ ਹੀ ਇੱਕ ਹੋਰ ਰੇਪ ਦੀ ਘਟਨਾ ਹੋਈ ਆ। ਸੋ ਅਸੀਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਮਾਹੌਲ ਨੂੰ ਨੱਥ ਪਾਈ ਜਾਵੇ, ਇਹੋ ਜਿਹੇ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸੋ ਇਸ ਕਰਕੇ ਅਸੀਂ ਇਹ ਮੰਗ ਪੱਤਰ ਡੀਸੀ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਦੇਣ ਜਾ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਰਜਿਸਟਰਡ 295 ਨੇ ਹਰ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਲਾਮਬੰਦ ਕੀਤਾ ਤੇ ਇਸ ਬਿਮਾਰੀ ਨੂੰ ਜੜ੍ਹੋਂ ਪੁੱਟਣ ਲਈ ਅਸੀਂ ਡੀਸੀ, ਮਾਨਯੋਗ ਡੀਸੀ ਸਾਹਿਬ ਰਾਹੀਂ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਜਿਹੜਾ ਇਹ ਮੰਗ ਪੱਤਰ ਦੇਣਾ। ਸੋ ਮੈਂ ਬੇਨਤੀ ਕਰੂੰਗਾ ਵੀ ਸੈਕਟਰੀ ਸਾਹਿਬ।
ਬਹੁਤ ਹੀ ਸਤਿਕਾਰਯੋਗ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜੋ ਕਿ ਪਿਛਲੇ ਦਿਨੀਂ ਕੋਲਕਾਤਾ ਦੇ ਵਿੱਚ ਜੋ ਇੱਕ ਸਿਖਿਆਰਥੀ ਹਸਪਤਾਲ ਦੇ ਵਿੱਚ ਜੋ ਆਪਣੀ ਡਿਊਟੀ ਦੇ ਰਹੀ ਸੀ ਤੇ ਬੜਾ ਹੀ ਘਿਨਾਉਣਾ ਅਪਰਾਧ ਉਹਦੇ ਨਾਲ ਕੀਤਾ ਗਿਆ। ਅਪਰਾਧ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਦੇ ਸਬੰਧ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਜੋ ਮਾਨਯੋਗ ਸਤਿਕਾਰਯੋਗ ਡੀਸੀ ਸਾਹਿਬ ਰਾਹੀਂ ਜੋ ਇੱਕ ਮੰਗ ਪੱਤਰ ਦੇਸ਼ ਦੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਨੂੰ ਦੇਣ ਜਾ ਰਹੇ ਹਾਂ ਔਰ ਨਾਲ ਨਾਲ ਬੇਨਤੀ ਕਰਾਂਗੇ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ 2-2 ਮਿੰਟ ਵਾਸਤੇ ਹੁਣ ਸੰਬੋਧਨ ਕਰਨਗੇ। ਮੈਂ ਬੇਨਤੀ ਕਰੂੰਗਾ ਡਾਕਟਰ ਕੱਕੜ ਜੀ।
ਅੱਜ ਦੇ ਰੋਸ ਮਾਰਚ ਵਿੱਚ ਜ਼ਿਲ੍ਹਾ ਮੁਕਤਸਰ ਦੇ ਡਾਕਟਰ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਡਾਕਟਰ ਮੋਮਿਤਾ ਦੇਵਨਾਥ ਤੇ ਜੋ ਘਿਨਾਉਣੇ ਕਾਂਡ ਦੇ ਵਿੱਚ ਬਲਾਤਕਾਰ ਤੋਂ ਮਗਰੋਂ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਦੇ ਰੋਸ ਵਜੋਂ ਜ਼ਿਲ੍ਹਾ ਮੁਕਤਸਰ ਮੰਗ ਪੱਤਰ ਦੇਣ ਵਾਸਤੇ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਖੜਾ। ਇਹ ਇਕੱਲਾ ਮੰਗ ਪੱਤਰ ਨਹੀਂ ਕਿ ਮੰਗ ਪੱਤਰ ਦੇ ਕੇ ਚਲੇ ਗਏ ਤੇ ਉਸ ਤੋਂ ਬਾਅਦ ਇਹਨੂੰ ਜਿਹੜਾ ਹੈਗਾ ਮੰਗ ਪੱਤਰ ਡੱਬਿਆਂ 'ਚ ਪਾ ਕੇ, ਰੱਦੀ ਦੇ ਵਿੱਚ, ਟੋਕਰੀ 'ਚ ਪਾ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਸਾੜ ਦਿੱਤਾ ਜਾਂਦਾ। ਅਸੀਂ ਮੰਗ ਪੱਤਰ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ।